ਉਹਦੇ 'ਚ ਸਭ ਤੋਂ ਵੱਡਾ ਇੱਕ ਮਸਲਾ ਸੀਗਾ ਕਿ ਜਿਹੜੇ ਜਾਤੀ ਪ੍ਰਮਾਣ ਪੱਤਰ ਹੈ,
सिलसिला अ, जालंधर के लिए ही नहीं, वह पूरे पंजाब के लिए मेरी कोशिश है हर शहर में एक कम्युनिटी हॉल हर जगह हो क्यों।
ਤੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਈਦਗਾਹ ਦੇ ਲਈ ਜਗ੍ਹਾ ਜਿਹੜੀ ਹੈ, ਘੱਟੋ ਘੱਟ ਦਸ ਏਕੜ ਜਗ੍ਹਾ ਕਿਸੇ ਵੀ ਆਊਟਰ ਸਾਈਡ ਤੇ ਲੁਧਿਆਣੇ ਦੇ ਜਿਹੜੇ ਵੀ ਐਂਟਰੀ ਪੁਆਇੰਟ ਹੈ, ਉੱਥੇ ਦਿੱਤੀ ਜਾਵੇ।
ਜੋ ਕੰਮ ਕੀਤੇ ਗਏ ਆ, ਬਹੁਤ ਕਬਜ਼ੇ ਮੁਕਤ ਕਰਾਏ ਗਏ ਆ। ਕਈ ਅ, ਕਈ ਜਗ੍ਹਾ, ਅ, ਪੰਜ ਛੇ ਜਗ੍ਹਾ ਜਿਹੜੇ ਕਬਜ਼ੇ ਸੀ, ਮੈਂ ਖੁਦ ਹੱਲ ਕਰਾਏ ਆ ਉਹ।
ਉਹਦੇ ਬਾਰੇ ਵੀ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਮੁਸਲਿਮ ਕਮਿਊਨਿਟੀ ਸੈਂਟਰ ਦੇ ਲਈ ਘੱਟੋ ਘੱਟ ਦੋ ਕਿੱਲੇ ਜਗ੍ਹਾ, ਉਹਦੀ ਇਮਾਰਤ ਬਣਾਉਣ ਦੇ ਲਈ ਜਿਹੜੇ ਹੈ ਫੰਡ ਜਿਹੜੇ ਹੈ ਉਹ ਰਿਲੀਜ਼ ਕੀਤੇ ਜਾਣੇ ਚਾਹੀਦੇ ਆ। ਜੋ ਆਦੀ ਹੋਈ ਨਾ ਪਿਛਲੇ ਦਸ ਸਾਲਾਂ ਤੋਂ ਬਾਦਲ ਸਾਹਿਬ ਦੀ ਸਰਕਾਰ ਦੇ ਵੇਲੇ ਉਹਨਾਂ ਤੇ ਪਾਬੰਦੀ ਲਾ ਦਿੱਤੀ ਗਈ ਸੀ।
ਇੱਕ ਜਾਤੀ ਦੇ ਆਧਾਰ ਤੋਂ ਜਿਹੜੇ ਬਣਦੇ ਬਣਦੇ ਹੁੰਦੇ ਸੀ ਪਹਿਲੇ, ਉਹ ਨਹੀਂ ਬਣਦੇ ਆ। ਉਹਨਾਂ ਦੀ ਕੋਸ਼ਿਸ਼ ਕਰੂੰਗਾ, ਮੈਂ ਸਰਕਾਰ ਨੂੰ ਅਪੀਲ ਕਰਾਂਗਾ, ਹਾਂ ਭਈ ਇਹ ਇਸ਼ੂ ਕਰੇ ਜਾਣ ਇਹਦਾ ਨੋਟੀਫਿਕੇਸ਼ਨ। ਸਾਰਾ ਜੋਬ ਦੇਣੀ ਆ, ਸਾਡੇ ਬੱਚੇ ਵੀ ਅੱਗੇ ਆ ਕੇ ਜੋਬ ਲਿਆਉਂਗੇ ਤੇ ਉਹ, ਅ, ਹਰ ਇੱਕ ਫੀਲਡ 'ਚ ਕੰਮ ਕਰੂੰਗੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ Ludhiana ਫੀਲਡਗੰਜ ਦੇ ਵਿੱਚ ਜਾਮਾ ਮਸਜਿਦ, ਜਿੱਥੇ ਦੱਸ ਦਈਏ ਕਿ ਘੱਟ ਗਿਣਤੀ ਦੇ ਕਮਿਸ਼ਨ ਅ, ਵੱਲੋਂ ਜਿਹੜੇ ਚੇਅਰਮੈਨ ਸਾਹਿਬ ਇੱਥੇ ਪਹੁੰਚੇ ਨੇ। ਸੋ ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਉਹਨਾਂ ਦਾ ਜਿਹੜਾ ਸਨਮਾਨ ਕਰਨ ਵਾਸਤੇ ਫੀਲਡਗੰਜ ਦੇ ਵਿੱਚ ਜਾਮਾ ਮਸਜਿਦ ਦੇ ਵਿੱਚ ਇਮਾਮ ਸਾਹਿਬ ਅ, ਮੁਹੰਮਦ ਪੰਜਾਬ ਉਸਮਾਨ ਜੀ ਵੱਲੋਂ ਜਿਹੜਾ ਉਹਨਾਂ ਦਾ ਸਨਮਾਨ ਕੀਤਾ ਗਿਆ। ਸੋ ਗੱਲਬਾਤ ਕਰ ਲੈਣੇ ਉਹਨਾਂ ਨਾਲ ਵੀ ਅੱਜ ਉਹਨਾਂ ਨੇ ਇੱਥੇ ਮੀਟਿੰਗ ਦਾ ਆਯੋਜਨ ਕੀਤਾ, ਸੋ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ।
ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਦੀ ਜਿਹੜੀ ਤੁਹਾਡੇ ਨਾਲ ਪ੍ਰੈਸ ਮਿਲਣੀ ਹੈ, ਸਾਡੇ ਜਿਹੜੇ ਮਹਿਮਾਨ ਖਸੂਸੀ ਅੱਜ ਦੇ ਪੰਜਾਬ ਮਾਈਨੋਰਟੀ ਕਮਿਸ਼ਨ ਦੇ ਚੇਅਰਮੈਨ ਜਨਾਬ ਅਬਦੁਲ ਬਾਰੀ ਸਲਮਾਨੀ ਸਾਹਿਬ, ਉਹ Ludhiana ਜਾਮਾ ਮਸਜਿਦ ਵਿਖੇ ਤਸ਼ਰੀਫ ਲਿਆਏ ਹੈ। ਮਾਈਨੋਰਟੀ ਕਮਿਸ਼ਨ ਦੀ ਇੱਕ ਮੀਟਿੰਗ ਲੋਕਾਂ ਦੇ ਮਸਲੇ ਸੁਣਨ ਦੇ ਲਈ ਅੱਜ ਇੱਥੇ ਕੀਤੀ ਗਈ ਹੈ ਤੇ ਅਸੀਂ ਬੁਨਿਆਦੀ ਤੌਰ ਤੇ ਜਿਹੜੀਆਂ ਚਾਰ ਪੰਜ ਜ਼ਰੂਰਤਾਂ ਜਿਹੜੀਆਂ ਸਟੇਟ ਲੈਵਲ ਦੀਆਂ ਮੁਸਲਮਾਨਾਂ ਦੀਆਂ, ਉਹ ਇਹਨਾਂ ਦੇ ਅੱਗੇ ਬੇਨਤੀ ਕੀਤੀ ਹੈ ਤਾਂ ਕਿ ਪੰਜਾਬ ਸਰਕਾਰ ਦੇ ਅੱਗੇ ਉਹਨਾਂ ਗੱਲਾਂ ਨੂੰ ਰੱਖ ਸਕਣ। ਉਹਦੇ 'ਚ ਸਭ ਤੋਂ ਵੱਡਾ ਇੱਕ ਮਸਲਾ ਸੀਗਾ ਕਿ ਜਿਹੜੇ ਜਾਤੀ ਪ੍ਰਮਾਣ ਪੱਤਰ ਹੈ, ਅ, ਉਹ ਕਿਸੇ ਟੈਕਨੀਕਲ ਵਜੂਹਾਤ ਦੀ ਵਜ੍ਹਾ ਨਾਲ ਪਿਛਲੇ ਦਸ ਸਾਲਾਂ ਤੋਂ ਬਾਦਲ ਸਾਹਿਬ ਦੀ ਸਰਕਾਰ ਦੇ ਵੇਲੇ ਉਹਨਾਂ ਤੇ ਪਾਬੰਦੀ ਲਾ ਦਿੱਤੀ ਗਈ ਸੀ ਕਿਸੇ ਇਲੈਕਸ਼ਨ ਪੀਰੀਅਡ ਦੇ ਦੌਰਾਨ, ਤੇ ਅਸੀਂ ਉਹ ਬੇਨਤੀ ਕੀਤੀ ਕਿ ਇੱਕ ਤਾਂ ਉਹ ਪਾਬੰਦੀ ਜਿਹੜੀ ਹੈ ਪੰਜਾਬ ਸਰਕਾਰ ਹਟਾਵੇ, ਦੂਸਰਾ ਕਬਰਸਤਾਨਾਂ ਤੇ ਜਿਹੜੇ ਨਾਜਾਇਜ਼ ਕਬਜ਼ੇ ਹੈ ਜਾਂ ਉਹਨਾਂ ਦੀ ਮੁਟੇਸ਼ਨ ਜਿਹੜੀ ਨਹੀਂ ਚੜ੍ਹਦੀ, ਉਹਦੇ ਬਾਰੇ ਵੀ ਇਹਨਾਂ ਨੂੰ ਬੇਨਤੀ ਕੀਤੀ ਕਿ ਪੰਜਾਬ ਸਰਕਾਰ ਨੂੰ ਜਾ ਕੇ ਉਹਦੇ ਬਾਰੇ ਆਗਾਹ ਕਰਨ ਤਾਂ ਕਿ ਕਬਰਸਤਾਨ ਜਿਹੜੇ ਹੈ ਉਹ ਜ਼ਰੂਰਤ ਦੇ ਮੁਤਾਬਿਕ ਜਿਹੜੇ ਆ ਮੁਸਲਮਾਨਾਂ ਕੋਲ ਬਹਾਲ ਹੋ ਸਕਣ। ਤੀਸਰੀ ਸਭ ਤੋਂ ਵੱਡੀ ਮੰਗ ਜਿਹੜੀ ਵੀ ਲੁਧਿਆਣੇ ਦੀ ਹੈ ਕਿ ਲੁਧਿਆਣੇ 'ਚ ਤਕਰੀਬਨ ਦਸ ਲੱਖ ਮੁਸਲਮਾਨਾਂ ਦੀ ਆਬਾਦੀ ਹੈ, ਜਿਸ 'ਚ ਵੱਡੀ ਗਿਣਤੀ ਜਿਹੜੀ ਹੈ ਉਹ ਲੁਧਿਆਣੇ ਦੀ ਇੰਡਸਟਰੀ ਦੇ ਨਾਲ ਸੰਬੰਧ ਰੱਖਦੀ ਹੈ, ਤੇ ਅਸੀਂ ਬੇਨਤੀ ਕੀਤੀ ਹੈ ਕਿ ਵੀ ਜਿਹੜੀ ਈਦਗਾਹ ਹੈ Ludhiana ਦੀ, ਉਹ ਨਹੀਂ ਹੈ ਤੇ ਈਦ ਦੀ ਨਮਾਜ਼ ਜਿਹੜੀ ਹੈ ਅਕਸਰ ਲੁਧਿਆਣੇ 'ਚ ਸੜਕਾਂ ਤੇ ਹੁੰਦੀ ਹੈ, ਤੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਈਦਗਾਹ ਦੇ ਲਈ ਜਗ੍ਹਾ ਜਿਹੜੀ ਹੈ, ਘੱਟੋ ਘੱਟ ਦਸ ਏਕੜ ਜਗ੍ਹਾ ਕਿਸੇ ਵੀ ਆਊਟਰ ਸਾਈਡ ਤੇ ਲੁਧਿਆਣੇ ਦੇ ਜਿਹੜੇ ਵੀ ਐਂਟਰੀ ਪੁਆਇੰਟ ਹੈ ਉੱਥੇ ਦਿੱਤੀ ਜਾਵੇ ਤਾਂ ਕਿ ਈਦ ਦੀ ਨਮਾਜ਼ ਜਿਹੜੇ ਹੈ ਸਾਰੇ ਮੁਸਲਮਾਨ ਇਤਮੀਨਾਨ ਦੇ ਨਾਲ ਉੱਥੇ ਪੜ੍ਹ ਸਕਣ।
ਉਹਦੇ ਨਾਲ ਨਾਲ ਲੁਧਿਆਣੇ 'ਚ ਅ, ਤਕਰੀਬਨ ਤਮਾਮ ਲੋਕਾਂ ਨੂੰ ਕਮਿਊਨਿਟੀ ਸੈਂਟਰ ਜਿਹੜੇ ਆ ਸਰਕਾਰ ਨੇ ਦਿੱਤੇ ਤੇ ਲੇਕਿਨ ਹਜੇ ਤੱਕ ਜਿਹੜਾ ਹੈ ਉਹ ਮੁਸਲਮਾਨਾਂ ਦੇ ਲਈ ਕੋਈ ਇੱਕ ਵੀ ਕਮਿਊਨਿਟੀ ਸੈਂਟਰ ਜਿਹੜਾ ਹੈ ਉਹ ਨਹੀਂ ਬਣਾਇਆ ਗਿਆ। ਪਿਛਲੀ ਕਿਸੇ ਸਰਕਾਰ ਨੇ ਇਸ ਵੱਲ ਤਵੱਜੋ ਨਹੀਂ ਦਿੱਤੀ। ਉਹਦੇ ਬਾਰੇ ਵੀ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਮੁਸਲਿਮ ਕਮਿਊਨਿਟੀ ਸੈਂਟਰ ਦੇ ਲਈ ਘੱਟੋ ਘੱਟ ਦੋ ਕਿੱਲੇ ਜਗ੍ਹਾ, ਉਹਦੀ ਇਮਾਰਤ ਬਣਾਉਣ ਦੇ ਲਈ ਜਿਹੜੇ ਹੈ ਫੰਡ ਜਿਹੜੇ ਹੈ ਉਹ ਰਿਲੀਜ਼ ਕੀਤੇ ਜਾਣੇ ਚਾਹੀਦੇ ਹੈ, ਕਿਉਂਕਿ ਮਿਨੋਰਟੀ ਕਮਿਸ਼ਨ ਜਿਹੜਾ ਹੈ ਉਹ ਘੱਟ ਗਿਣਤੀਆਂ ਦੀਆਂ ਸਮੱਸਿਆਵਾਂ, ਉਹਨਾਂ ਦੀ ਜ਼ਰੂਰਤਾਂ ਦੇ ਲਈ ਬਣਾਇਆ ਜਾਂਦਾ ਹੈ। ਤੇ ਸਾਨੂੰ ਬੜੀ ਖੁਸ਼ੀ ਹੈ ਕਿ ਇਸ ਵਾਰ ਪੰਜਾਬ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਉਹ ਸਾਡੇ ਵਿੱਚੋਂ ਨੇ ਤੇ ਅਸੀਂ ਸਰਕਾਰ ਦਾ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਇਹਨਾਂ ਤੋਂ ਵੀ ਉਮੀਦ ਕਰਦੇ ਹਾਂ ਕਿ ਇਹ ਸਾਡੇ ਜਿਹੜੇ ਮਸਲੇ ਨੇ ਇਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਹੱਲ ਕਰਨਗੇ ਤੇ ਇਹਨਾਂ ਨੂੰ ਬੇਨਤੀ ਕਰਦਾ ਕਿ ਤੁਹਾਡੇ ਨਾਲ ਗੱਲ ਕਰਨ।
अस्सलाम वालेकुम रहमतुल्लाहि व बरकातहू। बहुत बहुत शुक्रिया शाही इमाम पंजाब मौलाना मोहम्मद उस्मान रहमानी साहब, जिन्होंने मुझको मुझको यहाँ इनवाइट किया जामा मस्जिद Ludhiana में और आपके रूबरू कराया। मैं आपसे बताना चाहूँगा, हमारी सरकार आम आदमी आम आदमी की जो सरकार है, आम पंजाब की जो सरकार माइनॉरिटीज़ के लिए जो काम कर रही है तो एक काबिल तारीफ़ है, क्योंकि हमारे पंजाब के अंदर एक मलेरकोटला को छोड़कर कहीं पे कम्युनिटी हॉल नहीं प्रोवाइड कराया किसी भी सरकार ने। पर इस सरकार में मेरे को अगर रिस्पॉन्सिबिलिटी मिली है तो मेरी कोशिश है, जैसे हमने जालंधर में एक पच्चीस सौ तीन हज़ार गज़ के करीब जगह रिज़र्व कराई है और उस पर वहाँ हमारा काम इंशाल्लाह बहुत जल्दी स्टार्ट हो जाएगा कम्युनिटी हॉल के लिए। और ये ही सिलसिला जालंधर के लिए ही नहीं, मैं पूरे पंजाब के लिए मेरी कोशिश है हर शहर में एक कम्युनिटी हॉल हर जगह हो, क्योंकि उसकी ज़रूरत भी है, क्योंकि आबादी हमारे मुस्लिम समाज की हर शहर में बहुत ज़्यादा है, ज़रूरियात भी हैं। और मौलाना हमारे उस्मान साहब की जो डिमांड है वो एक समाज के लिए है और समाज की भलाई के लिए। तो मैं आ, इनके साथ मिलकर Ludhiana में जहाँ भी मेरी ज़रूरत होगी, जहाँ भी जो हमारे मिनॉरिटीज़ के काम होंगे, इंशाअल्लाह उनको मैं पूरा कराने की सरकार से मांग करके कराने की कोशिश करूँगा।
ਸਰ, ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ, ਇੱਕ ਬਹੁਤ ਵੱਡਾ ਮਸਲਾ ਜਿਹੜਾ ਕਬਰਿਸਤਾਨਾਂ ਦਾ, ਅਕਸਰ ਇਹ ਗੱਲ ਦੇਖੀ ਜਾਂਦੀ ਆ ਕਿ ਜਿਹੜੀ ਮਈਅਤ ਹੁੰਦੀ ਆ, ਡੈੱਡ ਬੋਡੀ, ਉਹਦੀ ਬੇਹੁਰਮਤੀ ਤੱਕ ਹੋਈ ਆ। ਉਹਦੇ ਵਾਸਤੇ as a minority commission chairman ਤੁਸੀਂ ਸਰਕਾਰ ਨੂੰ ਕੀ ਤਜਵੀਜ਼ ਕਰੋਗੇ ਤੇ ਕੀ ਐਕਸ਼ਨ ਲਏਗਾ?
देखो, सरकार को मैं तजवीज़ क्या मांग ही करेंगे, ਸਰਕਾਰ ਤੋਂ ਇਹੀ ਮੰਗ ਕਰਾਂਗੇ, ਜਿੱਥੇ ਜਿੱਥੇ ਆਪਣੀ ਕਬਰਸਤਾਨ ਪੂਰੇ ਪੰਜਾਬ 'ਚ ਪਏ ਆ, ਬਹੁਤ ਕਬਰਸਤਾਨ ਇੱਦਾਂ ਦੇ ਆ ਜੋ ਲੋਕਾਂ ਨੇ ਕਬਜ਼ਾਏ ਹੋਏ ਆ, ਉਹਨਾਂ ਦੇ ਕਬਜ਼ਾ ਮੁਕਤ ਕਰਾ ਕੇ ਸਾਨੂੰ ਦੇਣ ਤੇ ਉਹਨਾਂ ਦੀ ਚਾਰ ਦੀਵਾਰੀ ਤੇ ਸਾਡੇ ਅੰਡਰ ਕਰਨ, ਚਾਰ ਦੀਵਾਰੀ ਕਰਾਉਣ।
ਇਹੀ ਕੋਸ਼ਿਸ਼ ਹੋਗੀ ਔਰ ਹੋ ਵੀ ਰਹੀ ਹੈ, ਕੰਮ ਚੱਲ ਵੀ ਰਿਹਾ, ਕਿਉਂਕਿ ਅ, ਪਹਿਲੀ ਵਾਰੀ ਇਸ ਸਰਕਾਰ 'ਚ ਅ, ਵਕਫ ਬੋਰਡ ਵੱਲੋਂ ਜੋ ਕੰਮ ਕੀਤੇ ਗਏ ਆ, ਬਹੁਤ ਕਬਜ਼ੇ ਮੁਕਤ ਕਰਾਏ ਗਏ ਆ। ਕਈ ਅ, ਕਈ ਜਗ੍ਹਾ, ਅ, ਪੰਜ ਛੇ ਜਗ੍ਹਾ ਜਿਹੜੇ ਕਬਜ਼ੇ ਸੀ, ਮੈਂ ਖੁਦ ਹੱਲ ਕਰਾਏ ਆ, ਉਹ ਆਪਣੇ ਕਬਜ਼ੇ ਛੁਡਾਏ ਆ ਤੇ ਆਪਣੇ ਮੁਸਲਮਾਨ ਭਰਾ ਜਿਹੜੇ ਹੈਗੇ ਆ, ਉੱਤੇ ਕਮੇਟੀਆਂ ਆਈਆਂ, ਉਹਨਾਂ ਦੇ ਹਵਾਲੇ ਕੀਤੇ ਗਏ ਆ। ਜਿੱਦਾਂ ਆਪਣੇ ਰਾਜਪੁ ਅ, ਰਾਜਪੁਰੇ 'ਚ, ਇੱਕ ਗਨੌਰ 'ਚ, ਇੱਕ ਆਪਣਾ ਉੱਥੇ ਸੰਗਰੂਰ ਡਿਸਟ੍ਰਿਕਟ 'ਚ, ਪੰਜ ਛੇ ਜਗ੍ਹਾ ਆਪਣੇ ਕ- ਕਰਾਏ ਆ। ਔਰ ਮੇਰੀ ਕੋਸ਼ਿਸ਼ ਇਹ ਹੈ, ਜਿੱਥੇ ਜਿੱਥੇ ਮੈਨੂੰ ਪਤਾ ਲੱਗ ਰਿਹਾ ਹਾਂ ਬਈ ਉੱਥੇ ਇਸ਼ੂ ਆ, ਤੇ ਇਨਸ਼ਾਅੱਲਾ ਮੈਂ ਖੁਦ ਪਹੁੰਚ ਆਪਣੀ ਬਣਾਉਂਦਾ, ਮੈਂ ਖੁਦ ਚ- ਚਾਹੁੰਦਾ ਮੈਂ ਉੱਥੇ ਪਹੁੰਚਾਂ ਤੇ ਅਗਰ ਕੋਈ ਸਮੱਸਿਆ ਹੈਗੀ ਹੈ, ਕੋਈ ਕਬਜ਼ਾ ਹੈਗਾ, ਉਹਨੂੰ ਹੱਲ ਕਰਾ ਕੇ ਮੈਂ ਸੋਲਵ ਕਰਾ ਕੇ ਦੇਵਾਂ।
ਇੱਕ ਹੋਰ ਵੱਡਾ ਮਸਲਾ ਜਾਤੀ ਸਰਟੀਫਿਕੇਟ ਦਾ, ਕਿਉਂਕਿ ਜੇਕਰ O B C ਜਾਤੀ ਦੇ ਸਰਟੀਫਿਕੇਟ ਦੀ ਗੱਲ ਕਰ ਲਈਏ, ਉਹ ਸਾਰੇ ਇੰਡੀਆ ਦੇ ਵਿੱਚ ਚੱਲ ਰਿਹਾ। ਪੰਜਾਬ ਦੇ ਵਿੱਚ ਕੁਝ ਇੱਕ ਮੁਸਲਮਾਨਾਂ ਦੀ ਇਹੋ ਜਿਹੀਆਂ ਜਾਤੀਆਂ ਨੇ ਜਿਨ੍ਹਾਂ ਨੂੰ O B C ਚੋਂ ਬਾਹਰ ਕੀਤਾ ਗਿਆ। ਇਹਦਾ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਉਹ ਸਟੂਡੈਂਟਸ ਨੂੰ ਝੱਲਣਾ ਪੈ ਰਿਹਾ, ਉਹਨਾਂ ਨੂੰ ਐਡਮਿਸ਼ਨ ਨਹੀਂ ਮਿਲ ਰਹੀ, ਜੌਬਸ ਉਹਨਾਂ ਨੂੰ ਮਿਲਦੀ। ਉਹਦੇ ਵਾਸਤੇ ਤੁਸੀਂ ਕੀ?
ਨਹੀਂ, O B C O B C ਦਾ ਜਿਹੜਾ ਤੁਸੀਂ ਦੱਸ ਰਹੇ ਹੋ, O B C ਦੇ ਸਰਟੀਫਿਕੇਟ ਬਣਦੇ ਆ, O B C ਦੇ ਸਰਟੀਫਿਕੇਟ ਬਣਦੇ ਆ। ਐਦਾਂ ਹੁੰਦਾ ਹੈ ਜਿੱਦਾਂ ਆਪਾਂ ਅ, ਜਿੱਦਾਂ ਕੋਈ ਜੁਲਾਹਾ ਵਾ, ਜੁਲਾਹਾ ਹੈ, ਕੋਈ ਸਲਮਾਨੀ ਹੈ, ਅੰਸਾਰੀ ਹੈ, ਉਹਨਾਂ ਦੇ ਨਾਮ ਤੋਂ ਨਹੀਂ ਬਣਦੇ, ਪਰ O B C ਦੇ ਜਿਹੜੇ ਅੰਡਰ ਆਉਂਦੇ ਆ, ਭਾਵੇਂ ਚ ਜੁਲਾਹਾ ਹੈ, ਕੋਈ ਅੰਸਾਰੀ ਹੈ, ਉਹਨਾਂ ਦੇ ਸਾਰੇ ਸਰਟੀਫਿਕੇਟ ਬਣਦੇ ਆ।
ਜੀ ਲੇਕਿਨ ਲੋਕਾਂ ਨੂੰ ਕਿਤੇ ਨਾ ਕਿਤੇ ਪਰੇਸ਼ਾਨੀ ਹੋ ਰਹੀ।
ਪਰ ਹਾਂ, ਕਿੱਥੇ ਕਿਤੇ ਨਾ ਕਿਤੇ ਨਾ ਕਿਤੇ ਪਰੇਸ਼ਾਨੀ ਆ, ਉਹ ਅ, ਮੈਂ ਸੁਣੀ ਆ, ਉਹ ਮੇਰੇ ਕੋਲ ਵੀ ਕੰਪਲੇਂਟਾਂ ਆਈ ਆ। ਜਿਹੜੇ ਇੱਕ ਜਾਤੀ ਦੇ ਆਧਾਰ ਤੋਂ ਜਿਹੜੇ ਬਣਦੇ ਅ, ਬਣਦੇ ਹੁੰਦੇ ਸੀ ਪਹਿਲੇ, ਉਹ ਨਹੀਂ ਬਣਦੇ ਆ। ਉਹਨਾਂ ਦੀ ਕੋਸ਼ਿਸ਼ ਕਰੂੰਗਾ, ਮੈਂ ਸਰਕਾਰ ਨੂੰ ਅਪੀਲ ਕਰਾਂਗਾ, ਹਾਂ ਭਈ ਇਹ ਇਸ਼ੂ ਕਰੇ ਜਾਣ, ਇਹਦਾ ਨੋਟੀਫਿਕੇਸ਼ਨ, ਤੇ ਇਹਨਾਂ ਦੇ ਜਿਹੜੀ ਅ, ਮੰਗ ਹੈਗੀ ਹੈ, ਜਿਹੜੀ ਸਮੱਸਿਆ ਹੈਗੀ, ਉਹ ਦੂਰ ਹੋ।
ਉਹ ਸ਼ਾਲ ਤੇ ਕਮਲੇ।
और कुछ कहना चाहोगे?
सर सर आपने पिछले दिनों एक जलसा में ऐलान किया था कि यहाँ के जो मदरसा है उसको माइनॉरिटी के साथ लाया जाए, उसके लिए क्या आपने क्या प्रोसीजर?
हाँ, मैं वो भी बताना चाहूँगा। उसके लिए प्रोसीजर ये है, ਮੈਂ ਮੀਡੀਆ ਕੇ ਮੇਰੇ ਭਰਾ ਬੈਠੇ ਹਨ, ਤੁਹਾਡੇ ਮਾਧਿਅਮ ਤੋਂ ਮੈਂ ਕਹਿਣਾ ਚਾਹੁੰਦਾ, ਪੂਰੇ ਪੰਜਾਬ ਤੋਂ ਜਿਹੜੇ ਮਦਰਸੇ ਸਾਡੇ ਚੱਲ ਰਹੇ ਆ, ਜਿਹੜੇ ਉਰਦੂ ਪੜ੍ਹਾਉਂਦੇ ਆ, ਅ, ਕੁਰਾਨ ਸ਼ਰੀਫ ਜਿਹੜੀ ਤਾਲੀਮ ਆ ਆਪਣੀ ਇਸਲਾਮਿਕ ਅ, ਹੈਗੀ ਆ, ਮੈਂ ਉਹਨਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ, ਆਪਣੀ ਇੱਕ ਤੋਂ ਹਰ ਇੱਕ ਮਦਰਸੇ 'ਚ ਪੰਜਾਬੀ ਲਾਗੂ ਕਰਨ, ਪੰਜਾਬੀ ਜ਼- ਜ਼ਰੂਰ ਪੜ੍ਹਾਉਣ। ਪੰਜਾਬੀ ਪੜ੍ਹਾਉਂਗੇ ਤੇ ਅ, ਪੰਜਾਬੀ ਕਲਚਰ ਦਾ ਤਾਂ ਹੀ ਪਤਾ ਲੱਗ ਸਕਦਾ ਸਾਨੂੰ, ਸਾਡੇ ਬੱਚੇ ਪੜ੍ਹੂਗੇ, ਕਿਉਂਕਿ ਅ, ਨਾਲੇ ਦੂਜੇ ਕਲਚਰ ਦਾ ਤਾਂ ਪਤਾ ਲੱਗਣਾ ਹੀ ਲੱਗਣਾ। ਜਿਹੜੀ ਜਿੱਦਾਂ ਸਰਕਾਰਾਂ ਜੋਬ ਦੇਣੀ ਆ, ਸਾਡੇ ਬੱਚੇ ਵੀ ਅੱਗੇ ਆ ਕੇ ਜੋਬ ਲਿਆਉਂਗੇ ਤੇ ਅ, ਹਰ ਇੱਕ ਫੀਲਡ 'ਚ ਕੰਮ ਕਰੂੰਗੇ। ਤੇ ਨਾਲੇ ਇੱਕ ਔਰ ਮੇਰੀ ਅਪੀਲ ਵੀ ਹੈਗੀ ਆ, ਜੋ ਮਦਰਸੇ ਚੱਲਦੇ ਆ ਉਹਨਾਂ ਦੇ ਅ, ਉਹਨਾਂ ਨੂੰ ਆਪਣੀ ਸਕੀਮ ਹੈਗੀ ਹੈ ਸਰਕਾਰ ਵੱਲੋਂ, ਜਿਹੜੀ ਮਿਨੋਰਟੀ ਨੂੰ ਆਪਾਂ ਪ੍ਰੋਵਾਈਡ ਕਰਾਉਂਦੀ ਹੈ ਸਰਕਾਰ, ਕਿਉਂਕਿ ਜਿੱਦਾਂ ਮਦਰਸੇ ਹੁੰਦੇ ਆ, ਉਹਨਾਂ 'ਚ ਅਗਰ ਆਪਾਂ ਮਦਰਸਾ ਚਲਾ ਰਹੇ ਹਾਂ ਕੋਈ, ਉਹ 'ਚ ਅਗਰ ਕੋਈ ਮੌਲਵੀ ਰੱਖਦੇ ਆ, ਉਹਦੀ ਤਨਖਾਹ ਪ੍ਰੋਵਾਈਡ ਆਪ ਖੁਦ ਕਰਾਉਂਦੇ ਆ, ਨਾ ਕਿ ਕੋਈ ਕਰਾਉਂਦਾ ਹੈ। ਪਰ ਉਹਦੀ ਸਕੀਮ ਇੱਦਾਂ ਦੀ ਹੈਗੀ, ਅਗਰ ਮੇਰੇ ਕੋਲ ਆਪਣੇ ਮਦਰਸਿਆਂ ਦੇ ਸਾਰੇ ਡਾਕੂਮੈਂਟ ਲੈ ਕੇ ਮੇਰੇ ਆਫਿਸ ਆਉਂਗੇ, ਕਾ ਆਪਣੀ ਐਪਲੀਕੇਸ਼ਨ ਦਿਓਗੇ, ਮੈਂ ਸਰਕਾਰ ਨੂੰ ਭੇਜੂੰਗਾ, ਉਹ ਕਨਵਰਟ ਹੋ ਜੂਗੇ ਮਿਨੋਰਟੀ 'ਚ। ਉਹ ਉਹਦੇ ਨਾਲ ਸਾਨੂੰ ਬਹੁਤ ਸਹੂਲਤਾਂ ਮਿਲੂਗੀ, ਜਿੱਦਾਂ ਆਪਣੇ ਬੱਚਿਆਂ ਬੱਚਿਆਂ ਨੂੰ ਜਿੱਦਾਂ ਅ, ਮੈਂ ਅ, ਹਿੰਦੀ 'ਚ ਕਹਾਂ ਵਜ਼ੀਫੇ ਜੋ ਮਿਲਦੇ ਆ ਬੱਚੋਂ ਨੂੰ, ਤੇ ਉਹ ਮਿਲੂਗੇ। ਤੇ ਜਿਹੜੇ ਆਪਣੇ ਟੀਚਰ ਹੈਗੇ ਆ, ਬਹੁਤ ਉੱਥੇ ਬਹੁਤ ਸਹੂਲਤਾਂ ਹੈਗੀਆਂ ਜਿਹੜੀ ਆਪਣੀ ਸਰਕਾਰ ਪ੍ਰੋਵਾਈਡ ਕਰਾਉਂਦੀ ਹੈ, ਉਹ ਸਹੂਲਤ ਉਦੋਂ ਮਿਲਣੀ ਸਟਾਰਟ ਹੋਊਗੀ। ਪਰ ਉਹ ਕਰਨਾ ਪੈਣਾ, ਉਹ ਆਉਣਾ ਪੈਣਾ, ਐਪਲੀਕੇਸ਼ਨ ਦੇਣੀ ਪੈਣੀ ਹੈ। ਤੇ ਪੰਜਾਬੀ ਉੱਥੇ ਫਿਰ ਮੈਂ ਉਹੀ ਕਹਿ ਰਿਹਾ, ਪੰਜਾਬੀ ਪੜ੍ਹਾਈ ਲਾਗੂ ਕਰਨੀ ਪੈਣੀ ਹੈ ਜ਼ਰੂਰੀ ਹਰ ਇੱਕ ਮਦਰਸੇ 'ਚ।
ਪ੍ਰਾਇਮਰੀ ਨਾਲ।
ਮੈਂ ਇਹੀ ਅਪੀਲ ਕਰਨੀ ਚਾਹੁੰਦਾ।
ਚੇਅਰਮੈਨ ਸਾਹਿਬ, ਇੱਕ ਇੱਕ ਦੂਸਰੀ ਗੱਲ, ਜਿਵੇਂ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਐਲਾਨ ਕੀਤਾ, ਜਿੰਨੇ ਵੀ ਉੱਥੇ।
ਸੋ ਅਬਦੁਲ ਬਾਰੀ ਸਲਮਾਨੀ ਜਿਹੜੇ ਚੇਅਰਮੈਨ ਸੀਗੇ, ਸੋ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਗਿਆ ਕਿ ਕਈ ਕੰਪਲੇਂਟਸ ਜਿਹੜੀਆਂ ਹੈਗੀਆਂ, ਸੋ ਉਹ ਵੀ ਜਿਹੜੀਆਂ ਪੂਰੀਆਂ ਕੀਤੀਆਂ ਜਾਣਗੀਆਂ। ਤਾਂ ਲੁਧਿਆਣਾ ਦੇ ਵਿੱਚ ਵੀ ਕਈ ਮੰਗਾਂ ਨੇ ਜਿਹੜੀਆਂ ਉਹ ਵੀ ਰੱਖੀਆਂ ਜਾਣਗੀਆਂ ਸਰਕਾਰ ਦੇ ਅੱਗੇ। ਸੋ ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਹਨੀ ਨਾਲ, ਧੰਨਵਾਦ।